ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਅਕਸਰ ਤੁਸੀਂ ਇਹ ਕਹਾਵਤ ਸੁਣੀ ਹੋਣੀ ਹੈ, ਬਟ ਇਹ ਕਹਾਵਤ ਅੱਧੀ ਅਧੂਰੀ ਹੈ। ਉਹ ਕਿੱਦਾਂ? ਮੈਂ ਦੱਸਦੀ ਹਾਂ। ਇੱਥੇ ਤਾਂ ਫਿਰ ਅਸੀਂ ਵੱਖਰੀ ਸੋਚ ਲੈ ਕੇ ਆਉਂਦੇ ਹਾਂ ਤੁਹਾਡੇ ਲਈ। 5000 ਤੇ ਚਪੜਾਸੀ ਦੀ ਨੌਕਰੀ ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ ਮਿਲੇ ਤਾਂ ਕੌਣ-ਕੌਣ ਕਰਨਾ ਚਾਹੂਗਾ? ਕਮੈਂਟਾਂ 'ਚ ਦੱਸੀ ਜਾਈਓ ਨਾਲ ਨਾਲ। 5000 ਤੇ ਚਪੜਾਸੀ ਦੀ ਨੌਕਰੀ। ਹੁਣ ਤੁਸੀਂ ਸੋਚੋਗੇ ਕਿੱਦਾਂ ਦੀ ਗੱਲ ਕਰ ਰਹੀ ਹੈ, ਇੰਨਾ ਛੋਟਾ ਕੰਮ ਅਸੀਂ ਕਿਉਂ ਕਰੀਏ, ਅਸੀਂ ਤਾਂ ਪੜ੍ਹੇ ਲਿਖੇ ਹਾਂ। 50 ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਆ ਰਹੀਆਂ ਹੋਣੀਆਂ, ਬਟ ਮੈਂ ਇੱਥੇ ਗੱਲ ਨੂੰ ਥੋੜ੍ਹਾ ਜਿਹਾ ਚੇਂਜ ਕਰਦੀ ਹਾਂ। ਸੇਮ ਚਪੜਾਸੀ ਦੀ ਨੌਕਰੀ ਹੈ, ਸਰਕਾਰੀ ਨੌਕਰੀ ਹੈ, 30,000 ਤਨਖਾਹ ਹੈ, PF, insurance etcetera ਜੋ ਵੀ ਫੈਸਿਲਿਟੀ ਹੁੰਦੀ ਹੈ ਇੱਕ ਸਰਕਾਰੀ ਮੁਲਾਜ਼ਮ ਨੂੰ, ਸਾਰੀਆਂ ਮਿਲਣਗੀਆਂ। ਹੁਣ ਕੌਣ ਕੌਣ ਕਰਨਾ ਚਾਹੂਗਾ ਚਪੜਾਸੀ ਦੀ ਨੌਕਰੀ? ਮੇਰੇ ਹਿਸਾਬ ਨਾਲ ਨਾ ਗ੍ਰੈਜੂਏਸ਼ਨ ਵਾਲੇ ਵੀ ਤਿਆਰ ਹੋ ਗਏ ਹੋਣੇ ਆ। ਕਿਉਂ? ਨੌਕਰੀ ਤਾਂ ਸੇਮ ਹੈ, ਚਪੜਾਸੀ ਦੀ ਨੌਕਰੀ ਹੈ ਨਾ। ਬਟ ਇੱਥੇ ਫਰਕ ਕਿੱਥੇ ਆਇਆ? ਜਦੋਂ ਉਸੇ ਚਪੜਾਸੀ ਦੀ ਨੌਕਰੀ ਦੇ ਨਾਲ ਤਨਖਾਹ ਨੂੰ ਵਧਾ ਦਿੱਤਾ ਗਿਆ ਤਾਂ ਰਿਸਪੈਕਟੇਬਲ ਹੋ ਗਈ, ਸਰਕਾਰੀ ਲਾ ਦਿੱਤਾ ਗਿਆ ਤੇ ਡਿਗਨੀਫਾਈਡ ਹੋ ਗਈ। ਦੇਖੋ, ਕੰਮ ਸੇਮ ਹੈ, ਲੇਕਿਨ ਜਗ੍ਹਾ ਤੇ ਉਹਦੇ ਬਦਲੇ ਸਾਨੂੰ ਮਿਲ ਕੀ ਰਿਹਾ, ਮਾਇਨੇ ਇਹ ਰੱਖਦਾ। ਇੱਥੇ ਕੰਮ ਨਹੀਂ ਮਾਇਨੇ ਰੱਖ ਰਿਹਾ, ਇੱਥੇ ਮਾਇਨੇ ਕੀ ਰੱਖ ਰਿਹਾ ਵੀ ਉਹਦੇ ਬਦਲੇ ਸਾਨੂੰ ਮਿਲ ਕੀ ਰਿਹਾ। ਇਹਦੀ ਹੁਣ ਬੜੀ ਸੋਹਣੀ ਦੂਜੀ ਐਗਜ਼ਾਮਪਲ ਮੈਂ ਦਿੰਦੀ ਹਾਂ। ਅੱਜ ਕੱਲ੍ਹ ਸਾਡੇ ਪੰਜਾਬ ਦੇ ਮੁੰਡੇ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਜਾ ਰਹੇ ਆ। ਠੀਕ ਹੈ ਜੀ। ਉੱਥੇ ਜਾ ਕੇ ਕੋਈ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ, ਕੋਈ ਰੈਸਟੋਰੈਂਟ ਦੇ ਵਿੱਚ ਭਾਂਡੇ ਵੀ ਧੋ ਰਿਹਾ, ਕੋਈ ਪਲੰਬਿੰਗ ਦਾ ਕੰਮ ਵੀ ਕਰ ਰਿਹਾ, ਕੋਈ ਕੰਸਟਰਕਸ਼ਨ ਦਾ ਕੰਮ ਵੀ ਕਰ ਰਿਹਾ। ਉਹੀ ਕੰਮ ਉਹ ਕਰ ਰਹੇ ਹੈ ਜੋ ਪ੍ਰਵਾਸੀ ਭਾਈ ਸਾਡੇ ਪੰਜਾਬ 'ਚ ਆ ਕੇ ਕਰ ਰਹੇ ਆ। ਜੇ ਕਿਸੇ ਪੰਜਾਬ ਦੇ ਮੁੰਡੇ ਨੂੰ ਇਹ ਕਿਹਾ ਜਾਵੇ, ਤੂੰ ਇੱਥੇ ਰਹਿ ਕੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨੀ ਹੈ, ਕੀ ਕਰੂਗਾ? ਨਹੀਂ। ਕਿਉਂ? ਇੱਥੇ ਉਹਨੂੰ ਪੈਸੇ ਮਿਲਣੇ ਰੁਪਈਆਂ ਦੇ ਵਿੱਚ ਤੇ ਕੈਨੇਡਾ, ਅਮੈਰੀਕਾ ਦੇ ਵਿੱਚ ਮਿਲਣੇ ਡਾਲਰਾਂ 'ਚ। ਕੰਮ ਉਹੀ ਹੈ, ਬਟ ਉਹਦੇ ਲਈ ਮਿਲ ਕੀ ਰਿਹਾ, ਉਹਦੇ ਬਦਲੇ ਉਹਦਾ ਇਨਸੈਂਟਿਵ ਕੀ ਹੈ, ਇਹ ਫਰਕ ਪੈਂਦਾ। ਤਾਂ ਹੀ ਕਿਹਾ ਜਾਂਦਾ, ਕੰਮ ਕਦੀ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਮਾਇਨੇ ਰੱਖਦਾ ਉਹ ਕੰਮ ਤੁਸੀਂ ਕਿੱਥੇ ਕਰ ਰਹੇ ਹੋ ਤੇ ਉਹਦੇ ਬਦਲੇ 'ਚ ਤੁਹਾਨੂੰ ਮਿਲ ਕੀ ਰਿਹਾ। I hope ਤੁਸੀਂ ਮੇਰੀ ਗੱਲ ਸਮਝੇ ਹੋਵੋਗੇ। ਤਾਂ ਆਪਾਂ ਨੂੰ ਹਰ ਚੀਜ਼ 'ਤੇ ਸੋਚਣ ਵਿਚਾਰਨ ਦੀ ਜ਼ਰੂਰਤ ਹੁੰਦੀ ਹੈ। ਕਹਾਵਤਾਂ ਸਮਾਜ ਦੇ ਵਿੱਚ ਘੱਟ ਤਾਂ ਦਿੱਤੀਆਂ ਜਾਂਦੀਆਂ, ਬਟ ਜ਼ਿਆਦਾਤਰ ਲੋਕਾਂ ਨੂੰ ਇਹਨਾਂ ਕਹਾਵਤਾਂ ਦੇ ਮਾਇਨੇ ਨਹੀਂ ਪਤਾ ਹੁੰਦੇ। ਤੇ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਇੱਕ ਵੱਖਰੀ ਸੋਚ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।